ਸਤਿ ਸ੍ਰੀ ਅਕਾਲ ਜੀ ਮੈਂ ਬਲਜਿੰਦਰ ਸਿੰਘ ਮਾਨ ਜੁੜ ਚੁੱਕੇ ਹਾਂ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ ਠੰਡ ਵਾਪਸੀ ਕਰੂ ਜਾਂ ਨਹੀਂ ਕਰੂਗੀ ਤੇ ਗਰਮੀ ਕਿਹੜੇ ਕਿਹੜੇ ਇਲਾਕਿਆਂ ਵਿੱਚ ਜਿਹੜੀ ਗਰਮਾਹਟ ਵਾਧੀ ਦਿਖਾਈ ਦੇ ਸਕਦੀ ਹੈਗੀ ਉਹਦੇ ਬਾਰੇ ਗੱਲਬਾਤ ਕਰਾਂਗੇ ਪਿਛਲੇ 2-4 ਦਿਨਾਂ ਦੀ ਗੱਲ ਕਰੀਏ ਤਾਂ ਦਿਨ ਵੇਲੇ ਹਲਕੀਆਂ ਪਹਾੜ ਤੇ ਪਸੂਨੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਜਿਹਦੇ ਕਰਕੇ ਦਿਨ ਦਾ ਸਹਾਵਣਾ ਬਣਿਆ ਹੋਇਆਗਾ ਪਰ ਰਾਤਾਂ ਦੀ ਹਲਕੀ ਠੰਡਕ ਵੀ ਬਰਕਰਾਰ ਹੈਗੀ ਜਿਸ ਦਾ ਕਰਕੇ ਸਵੇਰ ਵੇਲੇ ਤੜਕਸਾਰ ਥੋੜੇ ਬਹੁਤ ਕੀਤਨਾਂ ਦੇ ਵਿੱਚ ਹਲਕਾ ਕੋਰਾ ਪੈਂਦਾ ਵੀ ਦਿਖਾਈ ਦੇ ਰਿਹਾ ਤੇ ਅਗਲੇ 2 ਦਿਨ ਵੀ ਹਲਕਾ ਕੋਰਾ ਪੈਣ ਦੇ ਸਾਰ ਜਿਹੜੇ ਬਣੇ ਰਹਿਣਗੇ ਤੇ ਦਿਨ ਵੇਲੇ ਦਿਨ ਮੌਸਮ ਹਸਾਬ ਨਾਲ ਹੋਊਗਾ ਪਰ 29 30 31 ਜਨਵਰੀ ਨੂੰ ਇੱਕ ਪੱਛਮੀ ਸਿਸਟਮ ਆ ਰਿਹਾ ਹੈਗਾ ਜਿਸ ਦਾ ਕਰਕੇ ਪਹਾੜ ਤੇ ਪੱਸੂਨੀਆਂ ਹਵਾਵਾਂ ਮੱਠੀਆਂ ਪੈ ਜਾਣਗੀਆਂ ਉਹਦੀ ਥਾਂ ਤੇ ਪੂਰੀ ਦੀ ਵਾਪਸੀ ਹੋ ਜਾਣੀਆਂ ਪੂਰੀ ਦੀ ਹਵਾ ਚੱਲਣ ਕਾਰਨ ਦਿਨ ਦੇ ਪਰਿਵਿਸ਼ਤਾ ਵਾਧਾ ਹੋਊਗਾ ਹੀ ਹੋਊਗਾ ਤੇ ਰਾਤਾਂ ਦੇ ਪਰੇ ਵਿੱਚ ਵੀ ਜਿਹੜਾ ਵਾਧਾ ਦੇਖ ਨੂੰ ਮਿਲ ਸਕਦਾ ਜਿਹਦੇ ਨਾਲ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ ਅਗੇ ਦੀ ਗਰਮਾਹਟ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਣਾ ਮਤਲਬ ਕਿ ਰਾਤਾਂ ਦੀ ਠੰਡ ਵੀ ਜਿਹੜੀ ਗਾਇਬ ਹੋਣੀ ਸ਼ੁਰੂ ਹੋ ਜਾਣੀ ਹੈ 29 30 31 ਜਨਵਰੀ ਨੂੰ ਇੱਕ ਪਾਸਿੰਗ ਸਿਸਟਮ ਦੇ ਕਾਰਨ ਪਰ 31 ਜਨਵਰੀ ਜਾਂ 1 ਫਰਵਰੀ ਨੂੰ ਸਿਸਟਮ ਦੇ ਪਾਸਮੀ ਸਿਸਟਮ ਜਿਹੜਾ ਪਹਾੜੀ ਕਿਨਤਰਾ ਦੇ ਉੱਪਰ ਦੀ ਗੁਜਰੂਗਾ ਉਹਦੇ ਕਾਰਨ ਕਿਤੇ ਕਿਤੇ ਗਰਚਮਕਲੇ ਬੱਦਲ ਸਿਰਕਾ ਸਰਾਟਾ ਜਿਹੜਾ ਪੰਜਾਬ ਦੇ ਵਿੱਚ ਦੇ ਸਕਦੇ ਆ ਹਾਲਾਂਕਿ ਬਹੁਤ ਹੀ ਮੀਤੀ ਸੁਭਾਅ ਹੋਣਾ ਇਸ ਸਿਸਟਮ ਤੋਂ ਨਹੀਂ ਹੈਗੀ ਕਿ ਜਿਹੜੇ ਕਿਸਾਨ ਵੀਰ ਕਣਕਾਂ ਨੂੰ ਪਾਣੀ ਲਾ ਰਹੇ ਆ ਉਹ ਬੇਚੇਜ ਕੋ ਕੇ ਅਗਲੇ 2-4 ਦਿਨ ਵਿੱਚ ਪਾਣੀ ਲਾ ਸਕਦੇ ਆ ਕਿਉਂਕਿ ਤੂਫਾਨ ਲੱਗ ਉੰਦੇ ਦਿਨਾਂ ਵਿੱਚ ਬਾਦਾਂ ਹੁੰਦਾ ਦਿਖਾਈ ਦੇ ਸਕਦਾਗਾ ਪਰ ਐਮ ਜੀ ਉਹ ਮੈਡਨ ਜੁਨੀਅਨ ਓਸੀਲੇਸ਼ਨ ਦੀ ਆਪਾਂ ਗੱਲ ਕਰਦੇ ਹੁੰਨੇ ਆਂਗੇ ਉਹ ਫਰਵਰੀ ਮਹੀਨੇ ਵਿੱਚ ਐਕਟਿਵ ਹੋ ਸਕਦੀ ਹੈਗੀ ਕਿਉਂਕਿ ਪਿਛਲੇ 2-4 ਦਿਨਾਂ ਤੋਂ ਗਰਮਾਟ ਵਧਣ ਦੇ ਕਾਰਨ ਦਿਨ ਵੇਲੇ ਗਰਮਾਟ ਵਧਣ ਦੇ ਕਾਰਨ ਲੋਕਾਂ ਨੂੰ ਇਹ ਲੱਗ ਰਿਹਾ ਵੀ ਠੰਡ ਹੁਣ ਵਾਪਸੀ ਕਰੂ ਜਾਂ ਨਹੀਂ ਕਰੂਗੀ ਤਾਂ ਉਹਦੇ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਆਂ ਫਰਵਰੀ ਮਹੀਨੇ ਵਿੱਚ ਬਹੁਤ ਹੀ ਗਰਮਾਹਟ ਵਧਨ ਦੇ ਅਸਾਰ ਹਾਲ ਦੀ ਘੜੀ ਨਹੀਂ ਜਾ ਪਰ ਰਹੀ ਕਿਉਂਕਿ ਐਮ ਜੀਓ ਜਿਹੜੀ ਮੇਡਨ ਯੂਨੀਵਰਸਲਿਸਮ ਹੁੰਦੀ ਹੈ ਜਿਹੜੀ ਉਹ ਹਿੰਦ ਮਹਾਸਾਗਰ ਵਿੱਚ ਦਾਖਲ ਹੋ ਸਕਦੀ ਹੈ ਮਤਲਬ ਕਿ 7 8 ਪੜਾ ਦੇ ਵਿੱਚ ਐਕਟਿਵ ਹੋ ਸਕਦੀ ਹੈ ਹਾਈ ਐਮਪਲੀਟਿਊਡ ਤੇ ਜਿਸ ਦਾ ਕਰਕੇ ਫਰਵਰੀ ਮਹੀਨੇ ਸਮੇਂ-ਸਮੇਂ ਤੇ ਥੋੜੇ-ਥੋੜੇ ਬਾਕਵੇ ਤੋਂ ਪਾਸਮੀ ਸਿਸਟਮ ਬਾਦ ਦੇ ਪਾਰੇ ਨੂੰ ਥੱਲ ਪਾਉਂਦੇ ਰਹਿਣਗੇ ਇਸੇ ਤਰ੍ਹਾਂ 4 5 ਫਰਵਰੀ ਨੂੰ ਵੀ ਇੱਕ ਪਾਸਮੀ ਸਿਸਟਮ ਪੰਜਾਬ ਸਮੇਤ ਉੱਤਰ ਭਾਰਤ ਦੇ ਬਹੁਤੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ ਹਰਿਆਣਾ ਰਾਜਸਥਾਨ ਗੁਜਰਾਤ ਐਮਪੀ ਜੁਪੀ ਤੱਕ ਇਸ ਸਿਸਟਮ ਦਾ ਅਸਰ ਦੇਖਣ ਨੂੰ ਮਿਲ ਸਕਦਾਗਾ ਜਿੰਨਾ ਕ ਹੁਣ ਤੱਕ ਲੇਟੈਸਟ ਅਕੋਰਡਿੰਗ ਹੁਣ ਜਿਹੜਾ ਆਪਣੇ ਕੋਲ ਡਾਟਾ ਆ ਰਿਹਾ ਉਹਦੇ ਅਕੋਰਡਿੰਗ ਇਹੀ ਲੱਗ ਰਿਹਾ ਹੈਗਾ ਵੀ ਜਿਹੜਾ 4-5 ਫਰਵਰੀ ਵਾਲਾ ਸਿਸਟਮ ਹੈ ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੀ ਮੀਂਹੀਆਂ ਕਾਰਵਾਈਆਂ ਦੇ ਸਕਦਾਗਾ ਬਾਕੀ ਆਉਂਦੇ ਦਿਨਾਂ ਵਿੱਚ ਅਸਾਰ ਹੈ ਜਿਹੜੇ ਸਿਸਟਮ ਦੇ ਘਟ ਵੀ ਸਕਦੀ ਹੈ ਤੇ ਵਧ ਵੀ ਸਕਦੀ ਹੈ ਕਿ ਜਿਹਦੇ ਕਰਕੇ ਤੁਹਾਨੂੰ ਲਾਈਵ ਅਪਡੇਟ ਸਾਡੇ ਨਾਲ ਸਾਂਝੀ ਕਰਦੇ ਰਹਾਂਗੇ ਪਰ ਹਾਲ ਦੀ ਘੜੀ ਅਗਲੇ 4-5 ਦਿਨਾਂ ਜਿਹੜਾ ਮੌਸਮ ਜ਼ਿਆਦਾਤਰ ਖੁਸ਼ਕ ਰਹੂਗਾ ਪਰ ਅਗਲੇ 2 ਦਿਨਾਂ ਤੋਂ ਬਾਅਦ ਜਿਹੜਾ ਰਾਤਾਂ ਦਾ ਪਾਰਾ ਵਧਣਾ ਸ਼ੁਰੂ ਹੋ ਜਾਣਾ ਜਿਹਦਾ ਕਰਕੇ ਸਮੇਂ ਤੋਂ ਪਹਿਲਾਂ ਜਿਹੜੀ ਅਗੇਤੀ ਗਰਮਾਹਟ ਜਿਹੜੀ ਦਸਤਕ ਦੇ ਸਕਦੀ ਹੈ ਗਰਮਾਹਟ ਦਾ ਅਹਿਸਾਸ ਸਮੁੱਚਾ ਸੂਬੇ ਵਾਸੀ ਸੂਬਾ ਵਾਸੀਆਂ ਨੂੰ ਜਿਹੜਾ ਹੋ ਸਕਦਾ ਹੈਗਾ ਸੋ ਇੰਨੀ ਕ ਅਪਡੇਟਸ ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ ਧੰਨਵਾਦ